ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬੜਾ ਵਧੀਆ ਲੱਗਣ ਡਿਆ, ਸੱਚੀ ਗੱਲ ਦੱਸੀ ਜੀ, ਬਹੁਤ ਵਧੀਆ ਲੱਗਣ ਡਿਆ। ਅਸੀਂ ਉਮੀਦ ਨਹੀਂ ਸੀ ਕੀਤੀ ਕਿ ਸਿੱਖ ਇਤਿਹਾਸ ਅਸੀਂ ਦੱਸਾਂਗੇ ਜਾਂ ਜਿਹੜੀ ਕੋਈ ਚੰਗੀ ਚੀਜ਼ ਦੱਸਾਂਗੇ ਉਹਨੂੰ ਲੋਕ ਇੰਨਾ ਪਸੰਦ ਕਰਨਗੇ, ਇੰਨਾ ਵੇਖਣਗੇ।
ਹਾਂ, ਸਾਡਾ YouTube ਪਰਿਵਾਰ ਹਨਾ।
ਵੀ ਬੜਾ ਵਧੀਆ ਲੱਗਾ ਜੀ। ਨਹੀਂ ਤੇ ਜ਼ਿਆਦਾਤਰ ਵੇਖਿਆ ਲੱਤਾਂ ਖਿੱਚਣ ਵਾਲੇ ਮਿਲਦੇ ਆ ਜਾਂ ਟਰੋਲ ਕਰਨ ਵਾਲੇ ਮਿਲਦੇ ਆ ਜਾਂ ਮਤਲਬ।
ਹਾਂਜੀ। ਨਹੀਂ ਚਲੋ, ਜਿੰਨੀ ਤੁਹਾਡੀ ਜਾਣਕਾਰੀ ਮੁਤਾਬਕ ਅਸੀਂ ਦੱਸਿਆ, ਸਾਰਿਆਂ ਨੇ ਬਹੁਤ ਵਧੀਆ ਮਤਲਬ ਕਿਹਾ ਕਿ ਵਾਹਿਗੁਰੂ ਦਾ ਬੜਾ ਲੱਖ ਸ਼ੁਕਰ ਆ ਪਰਿਵਾਰ ਤੇ ਸਿੱਖੀ ਦਾ, ਮਤਲਬ ਮਹਾਰਾਜ ਦਾ ਹੱਥ ਪਾਗਾ। ਚਲੋ ਵਾਹਿਗੁਰੂ ਸਭ ਤੇ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਜੀ ਅੱਜ ਵਾ ਜੀ 23 ਦਸੰਬਰ 9 ਪੋਹ, ਤੇ ਅੱਜ ਦੇ ਦਿਨ ਚਮਕੌਰ ਦੀ ਗੜੀ ਵਿੱਚ ਬਾਕੀ ਸਿੰਘਾਂ ਦੀ,
ਨੌ ਉਹ ਦੁਸ਼ਮਣਾਂ ਨੇ ਦੇ ਨਾਲ ਲੋਹੇ ਨਾਲ ਲੋਹਾ ਲੈਂਦਿਆਂ ਬਾਕੀ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਹਾਂਜੀ, ਤੇ ਜੀ ਮਾਤਾ ਗੁਜਰੀ ਜੀ ਅੱਜ ਦੇ ਦਿਨ ਮੋਰਿੰਡੇ ਰਹੇ ਸੀਗੇ।
ਤੇ ਹਾਂਜੀ,
ਤੇ ਜੀ ਚਲੋ ਅੱਜ ਦਾ ਇਤਿਹਾਸ ਤਾਂ ਇੰਨਾ ਹੀ ਆ, ਬਟ ਜੀ ਕੱਲ੍ਹ ਨਾ ਮੈਂ ਇੱਕ ਚੀਜ਼ ਵੇਖੀ ਇੰਸਟਾਗ੍ਰਾਮ ਤੇ, ਜਿਨ੍ਹਾਂ ਨੇ ਮੈਨੂੰ ਇੰਸਟਾ ਤੇ ਫੋਲੋ ਕੀਤਾ ਵਾ ਉਹਨਾਂ ਨੇ ਸ਼ਾਇਦ ਮੇਰੀ ਸਟੋਰੀ ਵੇਖ ਹੀ ਲਈ ਹੋਊਗੀ। ਤੇ ਉਹ ਚੀਜ਼ ਵੇਖ ਕੇ ਜੀ ਬੜਾ ਨਾ ਮੈਂ ਨਾ ਜੀ ਇੱਦਾਂ ਹੀ ਅਸੀਂ ਮਤਲਬ ਗੱਡੀ ਮਤਲਬ ਅੰਦਰ ਲਾਉਣ ਡਿਆ ਮੈਂ, ਤੇ ਉੱਥੇ ਬੈਠਾ ਮੈਂ ਗੱਡੀ 'ਚ ਹੀ ਨਾ ਇੱਦਾਂ ਫੋਨ ਡੈ ਪਿਆ ਵੇਖਣ, ਮੈਂ ਇੰਸਟਾ ਖੋਲ੍ਹਿਆ ਤੇ ਪਹਿਲੀ ਰੀਲ ਹੀ ਉਹ ਆ ਗਈ, ਪਹਿਲੀ ਰੀਲ ਹੀ ਉਹ ਆ ਗਈ।
ਦਿਲ ਦੁਖੀ ਹੋਇਆ।
ਤੇ ਨਾ ਜੀ ਮੈਂ ਵੇਖਣ ਡਿਆ ਹਨਾ, ਕੁਛ ਨਹੀਂ ਐਵੇਂ ਕਹੀਏ ਆਪਾਂ ਕੁਛ ਨਹੀਂ, ਪਰ ਨਾ ਉਹ ਜਦੋਂ ਵੀਡੀਓ ਵੇਖੀ ਨਾ ਤੇ ਇੱਕ ਬੰਨੇ ਇੱਦਾਂ ਬੜੇ ਜਾਣੇ ਖੜ੍ਹੇ ਤੇ ਦੂਜੇ ਬੰਨੇ ਜਦੋਂ ਵੀਡੀਓ ਸਕਰੋਲ ਹੋਈ, ਮਤਲਬ ਉਹਨਾਂ ਲੈ ਕੇ ਇੱਦਾਂ ਵੀਡੀਓ ਕੀਤੀ, ਤੇ ਜਦੋਂ ਉਹ ਵੇਖਿਆ ਨਾ ਜੀ ਇੱਕਦਮ ਨਾ ਜਿੱਦਾਂ ਉਹ ਕਹਿੰਦੇ ਨੇ ਮੁੱਕੀ ਜਿਹੀ ਵੱਜਦੀ ਹੈ ਨਾ, ਚੀਜ਼ ਜਿਹੀ ਨਿਕਲਦੀ, ਉਹ ਨਾ ਇੱਕਦਮ ਨਾ ਇੰਨਾ ਕੁ ਦੁੱਖ ਲੱਗਾ ਨਾ, ਬੜਾ ਨਾ ਫੀਲ ਹੋਇਆ ਵੀ ਹੁਣ ਇਹੋ ਜਿਹੇ ਲੋਕਾਂ ਨੂੰ ਕੀ ਕਿਹਾ ਜਾਵੇ। ਕਿਉਂਕਿ ਜਿਹੜਾ ਵੀ ਕੋਈ ਹੁੰਦਾ ਹੋਵੇ ਕਹਿੰਦਾ ਸਾਨੂੰ ਪਤਾ ਵਾ ਤੁਸੀਂ ਵੱਡੇ ਸਿਆਣੇ ਨਾ ਬਣੋ, ਸਾਨੂੰ ਪਤਾ ਤੁਸੀਂ ਵੱਡੇ ਸਿਆਣੇ ਨਾ ਬਣੋ, ਪਰ ਉਹ ਚੀਜ਼ ਨੇ ਜੀ ਇੱਕਦਮ ਨਾ ਤੋੜ ਕੇ ਜੇ ਰੱਖਤਾ ਸੀਗਾ ਵੀ ਯਾਰ ਸੱਚੀ ਗੱਲ ਆ, ਹੈਗੇ ਆ ਲੋਕ ਇੱਦਾਂ ਦੇ ਜਿਨ੍ਹਾਂ ਨੂੰ 1 ਰੁਪਈਏ ਦੀ ਕਦਰ ਨਹੀਂ ਗੀ। ਤੇ ਤੁਹਾਡੇ ਨਾਲ ਮੈਂ ਉਹ ਵੀਡੀਓ ਜ਼ਰੂਰ ਸਾਂਝੀ ਕਰਦਾ ਵਾਂ, ਤੁਸੀਂ ਉਹ ਵੀਡੀਓ ਵੇਖ ਕੇ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਦੁੱਖ ਲੱਗਦਾ, ਕਿਉਂਕਿ ਸਾਨੂੰ ਬਹੁਤ ਦੁੱਖ ਲੱਗਦਾ। ਮੈਂ ਖੁਦ ਵੇਖੀ, ਮਨਜੀਤ ਨੂੰ ਦਿਖਾਈ, ਫਿਰ ਮੰਮੀ ਨੂੰ ਵਿਖਾਈ, ਤੇ ਸਾਨੂੰ ਨਾ ਇੰਨਾ ਕੁ ਜ਼ਿਆਦਾ ਲੱਗਾ ਨਾ ਵੀ ਯਾਰ ਹੱਦ ਹੋ ਗਈ ਲੋਕਾਂ ਵਾਲੀ। ਕੱਲਾ ਠੀਕ ਆ ਯਾਰ, ਬੱਚਿਆਂ ਦੀ ਖੁਸ਼ੀ ਲਈ ਆਪਾਂ ਬੜਾ ਕੁਛ ਕਰਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ, ਹਰ ਮਾਂ ਪਿਓ ਕਰਦਾ ਵੀ ਸਾਡੇ ਧੀਆਂ ਪੁੱਤ ਜਿੱਥੇ ਖੁਸ਼ ਆ।
ਪਰ ਉਹਨਾਂ ਬੱਚਿਆਂ ਨੇ ਜੋ ਆਪਣੇ ਲਈ ਕੀਤਾ ਉਹਨੂੰ ਵੀ ਅਣਦੇਖਾ ਨਾ ਕਰੋ। ਆਪਣੇ ਬੱਚਿਆਂ ਦੀ ਖੁਸ਼ੀ ਆਪਾਂ ਭਾਲਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਵੀ ਉਹ ਲਾਲ ਸੀਗੇ ਹਨਾ, ਸਾਡੇ ਲਈ ਉਹਨਾਂ ਨੇ ਆਪਣਾ ਸਰਬੰਸ ਹੀ ਵਾਰ ਦਿੱਤਾ ਕਿ ਉਹਨਾਂ ਨੇ ਮਤਲਬ ਕਿ ਆਖਿਆ ਮੇਰੇ ਸਿੱਖ ਜਿਹੜੇ ਆ ਮੈਨੂੰ ਆਪਣੇ ਪੁੱਤਰਾਂ ਦੀ ਜਗ੍ਹਾ ਦਿੰਦੇ ਆ, ਤੇ ਪਰ ਆਪਾਂ ਸਿੱਖ ਹੋ ਕੇ ਤੇ ਉਹ ਇਸ ਗੱਲ ਨੂੰ ਅਣਦੇਖਿਆ ਕਰਦੇ ਆ। ਇਹ ਦੁੱਖ ਲੱਗਦਾ ਇਹਨਾਂ ਗੱਲਾਂ ਦਾ ਕਿ ਨਹੀਂ, ਸ਼ਹਾਦਤ ਨੂੰ ਯਾਦ ਰੱਖੋ। ਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਜਿਹੜੇ ਨਾ ਆਪਣੇ ਆਪਣਾ ਸਾਡਾ ਕਰਕੇ ਉਹਨਾਂ ਨੇ ਵਾਰ ਦਿੱਤੇ, ਇੱਕ ਇਹ ਸਿੱਖੀ ਦਾ ਕਰਕੇ ਵਾਰ ਦਿੱਤੇ, ਸਾਨੂੰ ਸਰਦਾਰੀ ਦੇਣ ਵਾਸਤੇ।
ਜਿਹੜੀ ਚਕਾਚੌਂਧ ਹੁੰਦੀ ਆ ਜੀ, ਜਿਵੇਂ ਲਾਈਟਿੰਗ ਹੋ ਗਿਆ, ਸ਼ੋਰ ਸ਼ਰਾਬਾ ਹੋ ਗਿਆ, ਤੇ ਉਹ ਹਰ ਇੱਕ ਨੂੰ ਪਸੰਦ ਆ ਜੀ, ਭਾਵੇਂ ਬੱਚਾ, ਭਾਵੇਂ ਮੰਨ ਲਓ ਆਪਾਂ ਹੀ ਆ ਸਿਆਣੇ ਬਿਆਣੇ, ਹਨਾ, ਆਪਾਂ ਸਾਰਿਆਂ ਨੂੰ ਪਸੰਦ ਆ, ਰੌਣਕ ਮੇਲਾ ਹੋਏ, ਹਨਾ, ਹੱਸੀਏ ਖੇਡੀਏ, ਠੀਕ ਆ ਜੀ, ਚਾਹੀਦਾ ਵੀ ਆ, ਚਾਹੀਦਾ ਵੀ ਆ। ਪਰ ਆਹ ਦਸੰਬਰ ਮਹੀਨਾ ਵਾ ਨਾ ਜਿਹੜਾ,
ਇੰਨਾ ਕੁ ਇੱਕ 10-12 ਦਿਨ ਜਿਹੜੇ ਆ ਨਾ, ਇਹਨਾਂ ਨੂੰ
ਜ਼ਰੂਰੀ ਨਹੀਂ ਵੀ ਇਹ ਸਿਰਫ 10-12 ਦਿਨ ਹੀ ਰੋਜ਼ ਕਰਨਾ, ਮਤਲਬ ਅਸੀਂ ਯਾਦ ਕਰਨਾ, ਯਾਦ ਹਰ ਟਾਈਮ ਆ।
ਯਾਦ ਤੇ ਆਪਾਂ ਨੂੰ ਹਰ ਵਕਤ ਰਹਿੰਦਾ ਵਾ, ਪਰ ਇਹ ਇਹਨਾਂ ਦਿਨਾਂ ਦੇ ਵਿੱਚ ਖੁਸ਼ੀਆਂ ਮਨਾਉਣੀਆਂ ਜਿਹੜੀਆਂ ਨਾ, ਉਹਨਾਂ ਤੇ ਸਟਾਪ ਲਾ ਲਓ, ਇਹਨਾਂ ਦਿਨਾਂ 'ਚ ਖੁਸ਼ੀਆਂ ਮਨਾਉਣੀਆਂ ਬੰਦ ਕਰ ਦਿਓ।
ਹੋਰ ਧਰਮਾਂ ਦਾ ਆਪਾਂ ਨੂੰ ਕੁਛ ਨਹੀਂ ਗਾ, ਬਸ ਅਸੀਂ ਆਪਣੇ ਸਾਨੂੰ ਕੋਈ ਵੈਰ ਨਹੀਂ ਗਾ ਸਾਡਾ ਕਿਸੇ ਧਰਮ ਨਾਲ, ਹਰ ਇੱਕ ਦਾ ਆਪੋ ਆਪਣਾ ਹੁੰਦਾ ਵਾ।
ਨਹੀਂ, ਸਾਨੂੰ ਕਿਸੇ ਧਰਮ ਨਾਲ ਕੋਈ ਵਿਰੋਧਤਾ ਥੋੜੀ ਆ, ਸਾਰਿਆਂ ਦਾ ਆਪਣਾ ਆਪਣਾ ਵਾ।
ਉਹ ਜੇ ਕ੍ਰਿਸਮਸ ਆ ਤੇ ਉਹਨਾਂ ਦਾ ਤਿਉਹਾਰ ਆ, ਉਹਨਾਂ ਨੂੰ ਸੈਲੀਬ੍ਰੇਟ ਕਰਨ ਦਿਓ, ਬਟ ਜਿਹੜਾ ਸਾਡਾ ਵਾ ਇਤਿਹਾਸ ਆ ਨਾ ਸਾਨੂੰ,
ਕਰਨ ਦੋ। ਹੁਣ ਆਪਣੇ ਮਤਲਬ ਕਿ ਆਪਾਂ ਦੀਵਾਲੀ ਮਨਾਉਂਦੇ ਆ ਕਿ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਬੰਦੀ ਛੋੜ ਦਿਵਸ ਮਨਾਉਂਦੇ ਆ, ਹਨਾ, ਆਪਾਂ ਕਿੰਨਾ ਜ਼ਿਆਦਾ ਆਪਾਂ ਨੂੰ ਖੁਸ਼ੀ ਹੁੰਦੀ ਹੈਗੀ। ਤੇ ਵੇਖ ਲਓ ਗੋਰੇ ਇਹ ਦਿਨ ਨਹੀਂ ਮਨਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਹ ਮਤਲਬ ਕਿ ਇਹ ਦਿਨ ਤਿਉਹਾਰ ਸਾਡਾ ਵਾ, ਉਹ ਇਹ ਕੰਮ ਕਰਦੇ ਹੀ ਨਹੀਂ ਗੇ।
ਕਿਉਂਕਿ ਉਹਨਾਂ ਦਾ ਹੈ ਹੀ ਨਹੀਂ, ਉਹ ਸੈਲੀਬ੍ਰੇਸ਼ਨ ਜੇ ਕਰਦੇ ਆ ਤੇ ਨਿਊ ਈਅਰ ਤੇ ਕਰਦੇ ਆ, ਤੇ ਆਪਾਂ ਚਲੋ ਮਨਾਉਂਦੇ ਆ ਨਾ।
ਹਾਂ, ਜਾਂ ਉਹ 4 ਅਪ੍ਰੈਲ ਮਨਾਉਂਦੇ ਉੱਥੇ।
ਤੇ ਤੁਹਾਡੇ ਨਾਲ ਜੀ ਪਹਿਲੇ ਨੰਬਰ ਤੇ ਮੈਂ ਨਾ ਜੀ ਉਹ ਵੀਡੀਓ ਸਾਂਝੀ ਕਰਦਾ, ਵੇਖਿਓ ਜੀ ਇੱਕੋ ਮਿੰਟ, ਆਹ ਦੇਖਿਓ ਜੀ,
ਸਮਝੋ ਤੇ ਸਿਆਣੇ ਬਣੋ।
ਤੁਹਾਡੇ ਨਾਲ ਵੀਡੀਓ ਦਿਖਾਉਣਾ ਤੁਹਾਨੂੰ। ਆਹ ਦੇਖਿਓ ਜੀ, ਇੱਕ ਵਾਰ ਫਿਰ ਤੋਂ ਪਲੇ ਹੋ ਲੈਣ ਦਿਓ, ਫਿਰ ਚੰਗੀ ਤਰ੍ਹਾਂ ਵੇਖਿਓ, ਤੁਹਾਨੂੰ ਸਮਝ ਆ ਜੂਗੀ। ਆਹ ਦੇਖੋ ਜੀ, ਜਦੋਂ ਆਹ ਚੀਜ਼ ਵੇਖੀ ਨਾ ਮੈਂ, ਸਹੁੰ ਰੱਬ ਦੀ ਇੱਕਦਮ ਇੰਨਾ ਕੁ ਜ਼ਿਆਦਾ ਫੀਲ ਹੋਇਆ ਨਾ ਕਿ ਤੁਸੀਂ ਸਾਰਿਆਂ ਨੇ ਵੀਡੀਓ ਵੇਖੀ ਜੀ। ਉੱਦਾਂ ਭਾਵੇਂ ਖਾਸ ਕਰਕੇ ਮੈਂ ਅੱਜ ਆਹ ਵੀਡੀਓ ਨਾ ਬਣਾਉਂਦਾ ਜੀ, ਭਾਵੇਂ ਨਾ ਹੀ ਬਣਾਉਂਦਾ, ਹਨਾ, ਬਟ ਮੈਨੂੰ ਨਾ ਇਹ ਵੀਡੀਓ ਨੇ ਮਜਬੂਰ ਕੀਤਾ ਵੀ ਨਹੀਂ ਵੀਡੀਓ ਬਣਾਉਣੀ ਆ, ਮੈਂ ਵਲੌਗ ਪਾਉਣਾ। ਜੇ ਮੇਰੇ ਮਤਲਬ ਵਲੌਗ ਨੂੰ ਕੋਈ 10, 15, 20 ਹਜ਼ਾਰ ਲੋਕ ਵੇਖਣਗੇ ਨਾ, ਤੇ ਉਹ ਆਪ ਦੇ ਰਿਸ਼ਤੇਦਾਰਾਂ ਨੂੰ, ਆਪ ਦੇ ਜਿਹੜੇ ਨੋਨ ਪਰਸਨ ਆ, ਸਾਰਿਆਂ ਨਾਲ ਇਹ ਗੱਲ ਸਾਂਝੀ ਕਰੂਗਾ ਵੀ ਨਹੀਂ ਯਾਰ, ਆਪਣਾ ਇਤਿਹਾਸ ਬੜਾ ਤਕੜਾ ਵਾ, ਆਪਾਂ ਬਹੁਤ ਵੀ ਇੱਦਾਂ ਨਹੀਂ ਚਾਹੀਦਾ।
ਬਹੁਤ
ਹੁਣ ਉਹਦੇ ਵਿੱਚ ਕੀ ਹੈ, ਇੱਕ ਪੱਗ ਵਾਲਾ ਵੀਰ ਵੀ ਆ, ਆਪਣੇ ਬੱਚਿਆਂ ਨੂੰ ਖਿਲਾਰ ਕੇ ਫੋਟੋ ਖਿੱਚਣ ਡਿਆ।
ਦੋ ਤਿੰਨ ਵਾ।
ਬਾਕੀ ਭਾਵੇਂ ਸਿੱਖ ਧਰਮ 'ਚ ਬਿਲੋਂਗ ਕਰਦੇ ਹੋਣ, ਬਟ ਉਹ ਕਟਿੰਗ ਵਾਲੇ ਆ, ਉਹਨਾਂ ਮਤਲਬ ਉਹ ਪੱਗ ਵਾਲੇ ਵੀਰ ਨੂੰ ਵੇਖ ਕੇ ਨਾ ਮੈਨੂੰ ਨਾ ਬੜਾ ਦੁੱਖ ਹੋਇਆ ਵੀ ਆਪਣੇ ਬੱਚਿਆਂ ਨੂੰ ਉਹਨਾਂ ਅਗਾੜੀ ਖੜ੍ਹ ਕੇ ਫੋਟੋਆਂ, ਹਨਾ, ਉਹਨਾਂ ਦੀਆਂ ਕਲਿੱਕ ਕਰਨ ਡਿਆ। ਠੀਕ ਆ ਵੀਰ, ਤੂੰ ਉਹ ਚੀਜ਼ ਕਰ, ਬਟ ਇਹ ਵੀ ਚੀਜ਼ ਵੇਖ ਵੀ ਪਰੇ ਸਾਡੇ ਗੁਰੂ ਸਾਹਿਬਾਨ ਦੇ ਚਾਰ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਲੱਗੀਆਂ ਵਾ, ਸਾਡਾ ਫਰਜ਼ ਵਾ ਉਹਨਾਂ ਨੂੰ ਅਸੀਂ ਇਗਨੋਰ ਕਰਕੇ ਅਸੀਂ ਚਕਾਚੌਂਧ ਵੱਲ ਤੁਰੇ ਫਿਰੀਏ, ਸਾਡੇ ਲਈ ਕਿੱਡੀ ਕਰਤੂਤ ਦੀ ਗੱਲ ਵਾ। ਸਾਡੇ ਮੂੰਹ ਤੇ ਮਾਰਨੀ ਆ ਲੋਕਾਂ ਨੇ ਵੀ ਤੁਸੀਂ ਤਾਂ ਆਪਣੇ ਧਰਮ ਦੇ ਨਹੀਂ ਹੋਣ ਡੇ, ਸਾਡੇ ਕਿੱਥੋਂ ਹੋ ਜਾਓਗੇ? ਤੁਸੀਂ ਆਪਣਾ ਇਤਿਹਾਸ ਨਹੀਂ ਸਾਂਭ ਸਕਣ ਡੇ ਤੇ ਤੁਸੀਂ ਬਸ ਇੱਕ ਚਕਾਚੌਂਧ ਰੌਣਕ ਮੇਲਾ ਵੇਖ ਕੇ ਭੱਜੇ ਫਿਰਦੇ ਆ। ਇਸ ਕਰਕੇ ਜੀ ਬਹੁਤੇ ਸਿਆਣੇ ਤਾਂ ਅਸੀਂ ਹੈ ਨਹੀਂਗੇ, ਬਟ ਫਿਰ ਵੀ ਜਿੰਨੀ ਕੁ ਮੱਤ ਬਖਸ਼ੀ ਆ ਮਾਲਕ ਨੇ, ਉਸ ਹਿਸਾਬ ਨਾਲ ਤੁਹਾਡੇ ਨਾਲ ਆਪਣੀਆਂ ਗੱਲਾਂ ਅਸੀਂ ਸਾਂਝੇ ਕਰਦੇ ਰਹੀਦਾ ਵਾ। ਤੇ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ, ਪਰ ਇਹ ਚੀਜ਼ ਜੀ ਬਸ ਮਾਫੀ ਤਾਂ ਮੰਗਦਾ ਵਾ ਜੇ ਕੁਝ
ਨਹੀਂ ਚਲੋ ਬੱਚੇ ਮਤਲਬ ਕਿਸੇ ਵੇਲੇ ਜਿੱਦ ਕਰਦੇ ਵੀ ਆ, ਸਭ ਕੁਝ ਵਧੀਆ ਮਤਲਬ ਕਿ ਕਰਦੇ ਆਗੇ, ਉਹ ਗੱਲ ਅਲੱਗ ਵਾ ਗਈ, ਪਰ ਆਪਣੇ ਗੁਰੂ ਮਹਾਰਾਜ ਦੀ ਸਾਹਮਣੇ ਫੋਟੋਆਂ ਲੱਗੀਆਂ, ਆਪਾਂ ਉਹਨਾਂ ਦੇ ਸਾਹਮਣੇ ਇਹ ਕੰਮ ਕਰਨਾ ਜਿਹੜਾ ਨਾ ਨਹੀਂ ਚੰਗਾ ਲੱਗਾ, ਕਿਉਂਕਿ ਨਾਲੇ ਇੱਕ ਸ਼ਹੀਦੀ ਦਿਹਾੜੇ ਚੱਲਦੇ ਆ ਤੇ ਆ ਜਿਹੜਾ ਕ੍ਰਿਸਮਸ ਆ ਆਪਣੇ ਸਿੱਖਾਂ ਨੂੰ ਤੇ ਬਿਲਕੁਲ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਸ਼ਹੀਦੀ ਹੁਣ ਮੇਰੇ ਖੁਦ ਬੇਟੇ ਦਾ ਜਨਮ ਦਿਨ ਆ 25 ਦਸੰਬਰ ਨੂੰ ਆਉਂਦਾ, ਮੈਂ ਕਦੀ ਸੈਲੀਬ੍ਰੇਟ ਨਹੀਂ, ਕਦੀ ਨਹੀਂ ਵੀ
ਨਹੀਂ ਨਹੀਂ ਚੱਲਦਾ ਵਾਰ ਚ ਕੋਈ ਸ਼ੱਕ ਨਹੀਂ। ਅਸੀਂ ਕਦੀ ਸੈਲੀਬ੍ਰੇਟ ਨਹੀਂ ਕੀਤਾ। ਭਾਬੀ ਦਾ ਬਰਥਡੇ ਲੰਘ ਕੇ ਗਿਆ 20 ਤਰੀਕ ਨੂੰ, ਅਸੀਂ ਉਹ ਨਹੀਂ ਕਦੀ ਸੈਲੀਬ੍ਰੇਟ ਕੀਤਾ, ਕਿਉਂਕਿ 20 ਤੋਂ ਸਟਾਰਟ ਹੋ ਜਾਂਦੇ ਪੋਹ ਮਹੀਨਾ, ਹਨਾ ਜੀ। ਤੇ ਜ਼ਿਆਦਾ ਨਹੀਂ, ਚਲੋ ਇਹੋ 10 ਦਿਨ ਆਪਣੇ ਆਪ ਤੇ ਕੰਟਰੋਲ ਕਰ ਲਿਆ ਕਰੋ ਵੀ ਅਸੀਂ ਇਹ 10 ਦਿਨ, ਮੈਂ ਇਹ ਨਹੀਂ ਕਹਿੰਦਾ ਵੀ ਦੁੱਖ ਮਨਾਓ, ਦੁੱਖ ਮਨਾਉਣਾ ਕਿਉਂ ਆ ਜੀ, ਅਸੀਂ ਫਤਿਹ ਕੀਤਾ ਵਾ ਸਾਡੇ ਗੁਰੂ, ਹਨਾ।
ਕਿਉਂਕਿ ਕੰਟਰੋਲ ਕਰ ਲਿਆ ਕਰੋ।
ਦੁੱਖ ਨਹੀਂ, ਬਸ ਉੱਦਾਂ ਕਹਿਣ ਡਿਆ ਵੀ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਵਾ ਵੀ ਇਹ ਸਾਡੇ ਲਈ ਦਿਨ ਜਿਹੜੇ ਬਹੁਤ ਵੱਡੇ ਆ, ਬਹੁਤ ਮਾਇਨੇ ਰੱਖਦੇ ਆ।
ਵੱਡੇ ਵੱਡੇ
ਇਸ ਕਰਕੇ ਜੀ ਤੁਸੀਂ ਸਾਰੇ ਇਸ ਚੀਜ਼ ਦਾ ਖਾਸ ਕਰਕੇ ਧਿਆਨ ਦਿਆ ਕਰੋ।
ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ,
ਆਉਣ ਵਾਲੀ ਪੀੜ੍ਹੀ ਹਮੇਸ਼ਾ ਹੀ ਦੱਸਦੇ ਰਹੋ।
ਕਿਉਂਕਿ ਬੱਚੇ ਜਿਹੜੇ ਅੱਜ ਆਪਣੇ ਬੱਚੇ ਆ ਨਾ, ਉਹ ਇਹ ਇਤਿਹਾਸ ਤੋਂ ਦੂਰ ਜਾਈ ਜਾਂਦੇ ਆ। ਕਿਉਂ? ਕਮੀ ਸਿਰਫ ਆਪਣੇ ਵਿੱਚ ਆ, ਮਾਪਿਆਂ ਵਿੱਚ ਵਾ। ਆਪਾਂ ਬਹਿ ਕੇ ਮਾਪੇ ਜਿਹੜੇ ਧੀਆਂ ਪੁੱਤਾਂ ਨੂੰ ਟਾਈਮ ਨਹੀਂ ਦਿੰਦੇ, ਗੱਲ ਨਹੀਂ ਕਰਦੇ ਬੱਚਿਆਂ ਨਾਲ, ਉਹਨਾਂ ਨੂੰ ਸਮਝਾਉਂਦੇ ਨਹੀਂ ਆ ਕਿ ਆਪਾਂ ਸਿੱਖ ਕਿਉਂ ਆ, ਆਪਾਂ ਸਿੱਖ ਮਤਲਬ ਕਾਹਦਾ ਕਰਕੇ ਕਿੱਦਾਂ ਸਿੱਖ ਬਣੇ ਆ ਆਪਾਂ, ਆਪਾਂ ਨੂੰ ਇੰਨੀ ਸਰਦਾਰੀ ਜਿਹੜੀ ਉਹ ਮਿਲੀ ਕਿੱਦਾਂ ਵਾ, ਇਹਦੇ ਬਾਰੇ ਆਪਾਂ ਉਹ ਮਾਪਿਆਂ ਦਾ ਫਰਜ਼ ਵਾ ਆਪਣੇ ਧੀਆਂ ਪੁੱਤਾਂ ਨਾਲ ਬਹਿ ਕੇ ਗੁਰੂ ਮਹਾਰਾਜ ਦੀਆਂ ਬਾਤਾਂ ਪਾਇਆ ਕਰੋ।
ਬਾਹਰ ਵਾਲਾ ਬਾਹਰ ਜਿਹੜੀ ਲਾਈਫ ਆ ਨਾ, ਬਾਹਰ ਜਿਹੜੀ ਲਾਈਫ ਆ ਬਹੁਤ ਬਿਜ਼ੀ ਆ, ਉਹਦੇ 'ਚ ਸਾਰੀ ਫੈਮਿਲੀ ਕੰਮ ਕਰੂਗੀ ਤੇ ਫੇਰ ਹੀ ਸਰਦਾ, ਇਹ 'ਚ ਕੋਈ ਸ਼ੱਕ ਨਹੀਂ।
ਹਾਂ ਹਾਂ,
ਬਟ ਜੇ ਆਪਾਂ ਘਰ 'ਚ ਤਿੰਨ ਜਾਣੇ ਆ ਨਾ, ਦੋ ਜਾਣੇ ਕੰਮ ਤੇ ਜਾਓ, ਇੱਕ ਜਣਾ ਬੱਚਿਆਂ ਨਾਲ ਰਹਿ ਕੇ ਟਾਈਮ ਜਿਹੜਾ ਸਪੈਂਡ ਕਰੋ। ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਨਾ ਬੜਾ ਫਰਕ ਪੈਂਦਾ ਵਾ।
ਬੱਚਿਆਂ ਨੂੰ ਜ਼ਰੂਰ ਦੱਸੋ, ਬੱਚਿਆਂ ਨੂੰ ਜ਼ਰੂਰ ਸਮਝਾਓ।
ਕਿਉਂਕਿ ਜ਼ਿਆਦਾਤਰ ਵੇਖਿਆ ਬੜੇ ਬੱਚੇ ਆਉਂਦੇ ਸਾਡੇ ਵੀ ਰਿਲੇਟਿਵਸ ਆ ਬਾਹਰੋਂ, ਹਨਾ, ਉਹ ਚੰਗੇ ਭਲੇ 10-10 15-15 ਸਾਲ ਦੇ ਬੱਚੇ ਹੋਣਗੇ ਨਾ, ਤੇ ਉਹਨਾਂ ਨੂੰ ਫਿਰ ਵੀ ਨਾ ਜਿੱਦਾਂ ਸਿਆਣੇ ਬੰਦੇ 'ਚ ਬੈਠਣਾ, ਗੱਲ ਕਰਨਾ, ਖਾਣਾ ਪੀਣਾ, ਉਹ ਜਿੱਦਾਂ ਨਾ ਭੋਲੇ ਹੁੰਦੇ ਆ, ਜਿੱਦਾਂ ਕਹਿ ਲਓ ਵੀ ਉਹ ਅੰਦਰੇ ਆਪਣੇ ਕਮਰੇ 'ਚ ਰਹਿੰਦੇ ਆ, ਉਹਨਾਂ ਬਸ ਆਪਣੇ ਆਈਪੈਡ ਫੜਨੇ ਆ, ਸਕੂਲ ਤੋਂ ਘਰ, ਘਰ ਤੋਂ ਸਕੂਲ ਤੇ ਗੇਮਿੰਗ ਕਰੀ ਜਾਣੀ, ਬਸ that's it.
ਉਹਨਾਂ ਦੀ ਲਾਈਫ ਉੱਥੇ ਇੱਕ ਮਤਲਬ ਰਹਿ ਜਾਂਦੀ ਆ ਨਾ।
ਉਹਨਾਂ ਦੀ ਲਾਈਫ ਆ ਗਈ। ਤੇ ਇਸ ਕਰਕੇ ਜੀ ਪੈਸਾ ਬਹੁਤ ਜ਼ਰੂਰੀ ਆ ਲਾਈਫ ਨੂੰ ਅੱਗੇ ਵਧਾਉਣ ਲਈ, ਪੈਸਾ ਬਹੁਤ ਜ਼ਰੂਰੀ ਆ, ਬਟ ਆਪਣੀ ਜਨਰੇਸ਼ਨ ਨੂੰ ਅੱਗੇ ਵਧਾਉਣਾ, ਉਹਨਾਂ ਨੂੰ ਸਿੱਖਿਆ ਦੇਣੀ, ਉਹਨਾਂ ਨੂੰ ਆਪਣਾ ਕਲਚਰ ਬਾਰੇ ਦੱਸਣਾ, ਆਪਣੇ ਸਿਆਣਿਆਂ ਬਾਰੇ ਦੱਸਣਾ, ਉਹ ਵੀ ਸਾਡਾ ਇੱਕ ਹਿੱਸਾ ਵਾ ਜ਼ਿੰਦਗੀ ਦਾ।
ਆਪਣੇ ਕਲਚਰ ਬਾਰੇ, ਆਪਣੇ ਧਰਮ ਬਾਰੇ ਦੱਸਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਇਸ ਕਰਕੇ ਆਪਣੇ ਬੱਚਿਆਂ ਨਾਲ ਟਾਈਮ ਜ਼ਰੂਰ ਸਪੈਂਡ ਕਰਿਆ ਕਰੋ। ਤੇ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜ਼ਿਆਦਾ ਕੁਝ ਬੋਲਿਆ ਗਿਆ ਹੋਵੇ ਤੇ ਫੇਰ ਤੋਂ ਇੱਕ ਵਾਰ ਮਾਫੀ ਮੰਗਦਾ। ਚਲੋ ਚੰਗਾ ਜੀ, ਬਾਏ।